ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਚੜੈਕ, ਜ਼ਿਲ੍ਹਾ ਪੈਂਦਾ ਇਹਨੂੰ ਮੋਗਾ, ਤਹਿਸੀਲ ਪੈਂਦੀ ਇਹਨੂੰ ਮੋਗਾ ਹੀ। ਅੱਜ ਦੀ ਵੀਡੀਓ ਦੇ ਵਿੱਚ ਗੁਰਦਿੱਤ ਦੀਆਂ ਬਹੁਤ ਚੰਗੀਆਂ ਟੌਪ ਦੀਆਂ ਤੁਹਾਨੂੰ ਪੰਜ ਵਹਿੜਾਂ ਵਿਖਾਉਣੀਆਂ, ਤਿੰਨ ਤਾਂ ਫੁੱਲ ਹੀ ਚੰਗੀਆਂ, ਜਿਨ੍ਹਾਂ ਦੇ ਵਿੱਚੋਂ ਦੋ ਤਾਜ਼ੀਆਂ ਸੂਈਆਂ, ਤਿੰਨ ਗੱਭਣਾਂ ਵੱਛੀਆਂ ਤਿਆਰ ਜਾਵਾਂ ਕੋਕਾ ਪੀਸ, ਤੇ ਇੱਕ ਇਧਰ ਮੇਰਾ ਮਾਲੀ ਖੜਾ ਇੱਧਰ। ਇਹ ਪੰਜ ਨਾਗ ਆ। ਇਨਫੋਰਮੇਸ਼ਨ ਲੈ ਦੇਣਾ, ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਇੱਕ ਇੱਧਰ ਵੱਛੀ ਖੜੀ ਆ ਗੋਲੇ ਵਰਗੀ, ਚੰਗੇ ਦੁੱਧ ਵਾਲੀ, ਬਦਾਮੀ ਰੰਗ ਦੀ, ਫੁੱਲ ਜਾਨ ਵਾਲੀ। ਪੰਜ ਜਾਨਵਰ ਤਾਈਓ ਤੁਹਾਨੂੰ ਕਿਹਾ, ਤਿੰਨ ਤਾਂ ਟੌਪ ਦੀਆਂ ਵੱਛੀਆਂ, ਦੋ ਤਾਜ਼ੀਆਂ ਸੂਈਆਂ, ਜੋੜਾ ਅੰਦਰ ਸੂਈਆਂ ਸਵਾਈਆਂ ਦਾ ਖੜਾ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਕਰਤ ਬਲਾ ਟਾਈਮ ਬਾਅਦ ਜਾਨਵਰ ਆਏ ਆ।
ਜਾਨਵਰ ਬਾਈ ਯਾਰ ਪੰਦਰਾਂ ਕੁ ਦਿਨ ਕਣਕ ਝੋਨੇ ਦਾ ਕੰਮ ਵਾਹਵਾ ਸੀਗਾ, ਉਹ ਨਿਬੇੜਿਆ ਯਾਰ।
ਠੀਕ ਹੈ, ਵਾਲਗਣਾ ਵੀ ਤੇਰਾ ਵਾਹ ਵਾਹ ਨਿਬੜ ਗਿਆ, ਬੀਜ ਬਿਜਾਈ ਹੋ ਗਈ ਸਾਰੀ, ਹੁਣ ਸੈਲੋ ਸੈਲ ਚੱਲੂ ਕੰਮ ਫੁੱਲ।
ਹਾਂ ਹਾਂ, ਕੱਲ ਨਹੀਂ ਪਰਸੋਂ ਨਿਬੜ ਗਿਆ, ਵੀ ਵੀ ਨਿਬੇੜਤੀ ਬਾਈ ਸਾਰੀ। ਹਾਂ, ਗਾਂਗਾਂ ਤਾਂ ਅੱਜ ਵੀ ਬਹੁਤ ਸੀ, ਉਹ ਤੇਰੇ ਸਾਹਮਣੇ ਵੇਚੀਆਂ ਖੜੀਆਂ ਗਾਂਗਾਂ ਕਿੰਨੀਆਂ, ਚਾਰ ਪੰਜ ਤੰਦਰੀ ਖੜੀਆਂ।
ਹੂੰ ਦੋਸਤੋ, ਜੋੜਾ ਉਧਰ ਖੜਾ, ਜੋੜਾ ਉਧਰ ਖੜਾ, ਚਾਰ ਗਾਵਾਂ ਸੇਲ ਕਰਤੀਆਂ ਵੀਰ ਨੇ।
ਹਾਂ,
ਇੱਥੇ ਚੱਲ ਪਗੇ। ਪਹਿਲਾਂ ਨਾਮ ਐਡਰੈਸ ਦੱਸ ਦੇ ਨਵੇਂ ਭੈਣ ਭਰਾਵਾਂ ਨੂੰ,
ਇੱਥੋਂ ਚੱਲ ਬਾਈ। ਨਾ ਬਾਈ ਗੁਰਦਿੱਤ ਸਿੰਘ ਆ ਜੀ, ਪਿੰਡ ਚੜਿਆਕਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਫੋਨ ਨੰਬਰ ਦੱਸ ਦਈਏ।
ਉਨਾਸੀ ਜ਼ੀਰੋ ਸਤਾਰਾਂ ਪਚਵੰਜਾ ਛੇ ਸੌ ਤਰੇਹਠ ਜੀ।
ਭਲਾ ਚੰਗੀ ਵੱਛੀ ਦੱਸ ਇਹਦੇ ਬਾਰੇ।
ਇਹ ਬਈ ਯਾਰ ਲਾਲ ਰੰਗ ਦੀ ਜਰਸੀ ਵਹਿੜ ਆ, ਜਰਸੀ ਕਹਿ ਲੋ, ਸਾਹੀਵਾਲ ਕਹਿ ਲੋ, ਮਾੜਾ ਕੰਨ ਤਿੱਖਾ ਗਾਂ ਦਾ, ਠੀਕ ਆ।
ਹੂੰ
ਠੰਡੀ ਸੀਲ ਫੁੱਲ ਆ, ਦੁੱਧ ਤੇਈ ਲੀਟਰ ਵਹਿੜ ਨੇ ਦਿੱਤਾ ਇਹ ਪਲੂਨ ਨੇ, ਠੀਕ ਆ। ਐਤਕੀ ਦੂਜੇ ਸੂਏ ਸੂੰਦੀ, ਐਤਕੀ ਵੀਹ ਦੇ ਦੇ, ਤੇਈ ਦੇ ਦੇ, ਚੌਵੀ ਦੇ, ਅਗਲੇ ਦੀ ਸੇਵਾ। ਪਰ ਰੀਜਨਲ ਪੰਜਾਬ ਵਾਲੀ ਵਹਿੜ ਆ, ਫੁੱਲ ਵਜਨ ਵਾਲੀ ਆ, ਫੁੱਲ ਰਾਜੀ ਆ, ਠੰਡੀ ਸੀਲਾਂ ਤੋਂ ਪੁੱਜ ਗਈ ਆ।
ਕਿੰਨੇ ਕੁ ਦਿਨ ਲੈ ਜੂ?
ਦਿਨ ਬਈ ਸੱਤ ਤੋਂ ਅੱਠ ਪਏ ਆ।
ਕੱਢ ਬਾਹਰ ਨੂੰ। ਹਫਤੇ ਦੀ ਕੱਚੀ ਐ, ਉਹ ਤੁਹਾਨੂੰ ਵੀ ਪਤਾ ਮਹਾਰਾਜ ਦੇ ਰੰਗ ਆ, ਦਿਹਾੜੀ ਪਹਿਲਾਂ ਵੀ ਸੂ ਸਕਦੀ ਆ ਤੇ ਉੱਤੇ ਵੀ ਲੈ ਸਕਦੀ ਆ, ਪਰ ਜਾਨਵਰ ਪੂਰਾ ਚੰਗਾ। ਬਾਈ ਤੇਈ ਕਿਲੋ ਖੁੱਲਾ ਦੁੱਧ ਦੇਣਾ ਗੁਰਦਿੱਤ ਕਹਿੰਦਾ ਇਹਨਾਂ ਦਿੱਤਾ, ਕੋਈ ਕਿਲੋ ਐਰ ਕੀ ਵੱਧ ਪਿਆ ਜੇ, ਕਿਲੋ ਘੱਟ ਪਿਆ ਜੇ, ਉਹ ਵੱਖਰੀ ਗੱਲ ਹੈ। ਰਾਜੀ ਫੁੱਲ ਆ, ਲੇਵਾ ਅਮਰੀਕਨ ਵਰਗਾ, ਪੂਰਾ ਵੱਡਾ ਡਬਲ ਹਵਾਨਾ, ਝੋਲ ਝੂੜ ਬਹੁਤ ਆ, ਲੇਵੇ ਦੇ ਚਾਰ ਛਪੇਰੇ, ਥਣ ਵੀ ਚਾਰ ਹੀ ਆ, ਵਾਧੂ ਕੋਈ ਫੋਟ ਛਾਂਗ ਨਹੀਂ, ਆਮ ਹੀ ਗਾਵਾਂ ਵਹਿੜਾਂ 'ਚ ਮਗਰ ਬੁੱਬੀਆਂ ਜੀਆਂ ਆ ਜਾਂਦੀਆਂ, ਜਮਾਂ ਲੇਵੇ ਦੀ ਸਾਫ ਸੁਥਰੀ ਆ, ਰਾਜੀ ਵੀ ਫੁੱਲ ਹੀ ਆ, ਕਿਸੇ ਚੰਗੇ ਜ਼ਿਮੀਂਦਾਰ ਦੇ ਘਰੋਂ ਵੱਛੀ ਆਈ ਲੱਗਦੀ ਆ। ਨਵਾਂ ਹਾਣ ਵੱਛੀ ਪੂਰੀ ਟੌਪ ਦੀ, ਪ੍ਰਿੰਟ ਪ੍ਰਿੰਟ ਫੁੱਲ ਹੀ ਸੋਹਣਾ, ਸ਼ਾਈਨਿੰਗ ਪਿੰਡੇ 'ਚ ਪੂਰੀ ਆ, ਚਮਕਦੀ ਆ ਸ਼ੀਸ਼ੇ ਵਾਂਗੂ।
ਯਾਰ ਬੱਚੀ ਦਾ ਭਰਾ ਕਿਸੇ ਪਾਸੋਂ ਵੀ ਹੱਥ ਹੈ ਨਹੀਂ ਯਾਰ।
ਹਾਂ, ਦਿਨ ਵੱਛੀ ਨੇ ਪੰਜ ਸੱਤ ਜ਼ਰੂਰ ਲੈ ਜਾਣੇ ਆ। ਜੇ ਕਿਤੇ ਅੱਜ ਤਿਆਰ ਹੁੰਦੀ, ਥੱਬੇ ਦਾ ਲੇਵਾ ਤਿਆਰ ਕਰਨਾ ਸੀ, ਕਿਉਂਕਿ ਲੇਵੇ ਦੇ
ਉਹ ਮੈਂ ਤਾਂ ਪਹਿਲਾਂ ਕਹਿਣਾ ਹੁੰਨਾ ਤਿਆਰ ਨਾ ਕੱਚੀ ਫਾਇਦੇ 'ਚ ਰਹਿੰਦੀ ਆ। ਹੁਣ ਤਿਆਰ ਪਝੱਤਰ ਹਜ਼ਾਰ ਦੀ ਆ, ਅੱਜ ਦੇਣੀ ਤਰੇਹਠ ਹਜ਼ਾਰ ਦੀ, ਦਸ ਬਾਰਾਂ ਹਜ਼ਾਰ ਦੇ ਖੁਰਕ ਲੜਦੀ ਆ, ਤਿਆਰ ਲੈ ਜਾਓ।
ਹਾਂ ਸਹੀ ਗੱਲ ਆ, ਸਹੀ ਗੱਲ ਆ, ਇਹ ਤਾਂ ਗੱਲ ਤੇਰੀ ਪੱਕੀ ਆ। ਦੋਸਤੋ ਗੱਲ ਬਾਈ ਦੀ ਵੀ ਸਹੀ ਆ। ਬਾਈ ਕਹਿੰਦਾ ਮੈਂ ਤਾਂ ਕਹਿੰਦਾ ਨਾ ਕੋਈ ਭੋਰਾ ਕੱਚਾ ਪਸ਼ੂ ਲੈ ਜਾਓ, ਤੁਹਾਨੂੰ ਭਾਅ 'ਚ ਮਿਲ ਜਾਊਗਾ। ਹੁਣ ਇਹ ਹਫਤੇ ਦੀ ਕੱਚੀ ਆ, ਤਿਆਰ ਬਾਈ ਕਹਿੰਦਾ ਪਝੱਤਰ ਹਜ਼ਾਰ ਦੀ ਦੇਊਂਗਾ।
ਹੈ ਵੀ ਹੈਗੀ ਆ ਬਾਈ।
ਤੇ ਜੇ ਕਿਸੇ ਨੇ ਲਿਜਾਣੀ ਆ ਤਿਆਰ ਲੈ ਜੇ, ਜਿੱਦਣ ਤਿਆਰ ਹੋ ਗਈ ਉਦਣ ਪਝੱਤਰ ਦੀ ਲੈ ਜੇ, ਅੱਜ ਲਿਜਾਣੀ ਤਾਂ ਬਾਈ ਕਹਿੰਦਾ ਤਰੇਹਠ ਦੀ ਦੇ ਦੂੰਗਾ।
ਹੋਇਆ ਆਪਾਂ ਰੋਜ਼ ਵੀਡੀਓ ਬਾਈ ਤੂੰ ਵੀ ਬਣਾਉਣਾ, ਠੀਕ ਆ।
ਹਾਂ,
ਐਡੀਆਂ ਐਡੀਆਂ ਜਰਸੀਆਂ ਪਚਵੰਜਾ ਛਪੰਜਾ ਦੀਆਂ ਵਿਕੀ ਜਾਂਦੀਆਂ, ਸੱਠ ਦੀਆਂ ਵਿਕੀ ਜਾਂਦੀਆਂ ਛੋਟੀਆਂ ਛੋਟੀਆਂ, ਉਹਦੇ ਨਾਲ ਕਈ ਗੁਣਾ ਗਾਂ ਵੱਡੀ ਤਾਂ ਹੈਗੀ ਆ, ਦੁੱਧ ਤਾਂ ਦਊਗੀ।
ਹਿਮਾਚਲ ਵਾਲੀਆਂ, ਹਾਂ ਹਾਂ, ਨਾਲੇ ਦੁੱਧ ਦੁੱਗਣਾ ਦੇਣਾ ਨੇ।
ਹਾਂ,
ਦੋਸਤੋ ਗੱਲ ਸਹੀ ਆ, ਤਰੇਹਠ ਹਜ਼ਾਰ ਤੋਂ ਛੋੜ ਛੱਪਾ ਹੋ ਜੂ, ਕੋਕਾ ਪੀਸ ਆ ਜਮਾਂ। ਬਾਕੀ ਜਦੋਂ ਆਉਂਗੇ ਆ ਕੇ ਵੇਖੋਗੇ, ਮੈਨੂੰ ਤਾਂ ਲੱਗਦਾ ਨਹੀਂ ਜਿਹੜਾ ਕੋਈ ਪਹਿਲਾਂ ਆ ਗਿਆ ਵੱਛੀ ਛੱਡ ਕੇ ਜਾਊ, ਕਿਉਂਕਿ ਵੱਛੀ ਕਿਸੇ ਪਾਸੋਂ ਭੂਰਾ ਵੀ ਨਹੀਂ ਖੁੰਝੀ। ਤਿਆਰ ਹੋਈ ਪਝੱਤਰ ਦੀ, ਅੱਜ ਤਰੇਹਠ ਦੀ। ਦੋ ਨੰਬਰ ਤੇ ਆ ਜਾ। ਬਾਕੀ ਦੁੱਧ ਬਹੁਤ ਆ, ਬਾਈ ਤੇਈ ਕਿਲੋ ਦੇਣਾ ਉਹਨੇ।
ਇਹ ਚਾਰ ਇਹ ਚਾਰ ਚਾਰ ਦੰਦ ਵੱਛੀਆਂ ਦੋਵੇਂ ਬਈ।
ਚੌਗੀਆਂ ਕਿੰਨੇ ਕੁ ਦਿਨ ਲੈ ਜੂ, ਕਿੰਨਾ ਕੁ ਦੁੱਧ ਦੇ ਦੂ?
ਹਾਂ, ਇਹ ਸੱਤ ਅੱਠ ਦਿਨ ਪਏ ਵਹਿੜ ਦੇ ਦੁੱਧ ਬਈ ਵੀਹ ਲੀਟਰ ਦਊਗੀ ਵਹਿੜ, ਫਾਰਮ ਚੋਂ ਲਈ ਆ, ਵੀਡੀਓ ਪ੍ਰੋਪਰ ਹੈ ਇਹਦੀ।
ਫਾਰਮ ਚੋਂ ਵੱਛੀ ਲਈ ਆ, ਫਾਰਮ ਦੀ ਵੀਡੀਓ ਪ੍ਰੋਪਰ ਹੈਗੀ। ਇੱਕ ਤਾਂ ਹੁੰਦੀ ਕਹਿਣ ਵਾਲੀ ਗੱਲ, ਊਂ ਹੀ ਕਹਿ ਦੇਣਾ ਮੂੰਹ ਹਿਲਾਉਣ ਦਾ ਕਈ ਤਾਂ ਆਮ ਹੀ ਕਿ ਬਈ ਫਾਰਮ ਚੋਂ ਲਈ ਆ, ਇਹਦੀ ਵੀਡੀਓ ਹੈਗੀ ਆ ਫਾਰਮ ਦੀ।
ਪਰ ਚੀਜ਼ ਵਿਖਾ ਕੀ ਆ ਬਾਈ, ਇਹ ਆਏ ਨਹੀਂ ਵੀ ਰੂੰ ਵਰਗਾ ਲੇਵਾ ਉਹ ਸਾਰਾ ਵੱਛੀ ਦਾ, ਜਿਵੇਂ ਰੂੰ ਹੁੰਦੀ ਆਏ।
ਹਾਂ ਹਾਂ ਸਹੀ ਗੱਲ ਹੈ, ਫੁੱਲ ਸੀਲ ਹੈ, ਪ੍ਰਿੰਟ ਵਾਲੀ ਡੱਬੀ ਵੱਛੀ ਕਬੂਤਰੀ ਵਰਗੀ ਆ। ਰਾਜੀ ਇਹ ਵੀ ਫੁੱਲ ਹੀ ਆ, ਚੌਗੀ ਆ, ਚਾਰ ਦੰਦ ਆ, ਥਾਣੇ ਦੇ ਵੀ ਚਾਰ ਹੀ ਆ, ਕੋਈ ਵਾਧੂ ਫੋਟ ਛਾਂਗ ਨਹੀਂ। ਲੇਵੇ ਤੇ ਬਰੀਕ ਬਰੀਕ ਨਾੜਾਂ ਬਹੁਤ ਆ, ਤੁਹਾਨੂੰ ਲੇਵੇ ਦੇ ਬੈਕ ਸਾਈਡ ਵੀ ਦਿਸਦੀਆਂ ਹੋਣਗੀਆਂ। ਕੋਕਾ ਪੀਸ ਤੁਹਾਨੂੰ ਵੀਡੀਓ ਦੇ ਸਟਾਰਟਿੰਗ 'ਚ ਕਿਹਾ ਸੀ ਮੈਂ, ਤਿੰਨ ਜਾਨਵਰ ਪੂਰੇ ਚੰਗੇ ਤੇ ਭਾਅ ਹੋਣੇ ਜਾਇਜ਼ ਹੀ, ਆਏ ਨਹੀਂਗਾ ਕਿ ਜਾਨਵਰ ਚੰਗੇ ਤੇ ਲੱਖ ਲੱਖ ਮੰਗ ਲੈਣਾ ਮੂਹਰੋਂ। ਵੀਹ ਕਿਲੋ ਖੁੱਲਾ ਵੱਛੀ ਨੇ ਦੁੱਧ ਦੇ ਦੇਣਾ, ਰਾਜੀ ਫੁੱਲ ਹੈ, ਹੈ ਨਵਾਂ ਹਾਣਾ, ਵਧੀਆ ਪੰਜ ਸੱਤ ਸੂਏ। ਜੇ ਕਿਸੇ ਨੇ ਘਰੇ ਦੁੱਧ ਪੀਣ ਨੂੰ ਲੈਣੀ ਹੈ, ਡੈਰੀ ਦੁੱਧ ਪਾਉਣ ਨੂੰ ਲੈਣੀ ਹੈ ਵੱਛੀ, ਨਜ਼ਾਰੇ ਦੇ ਦੂ ਵਧੀਆ। ਕਿੰਨੇ ਦੀ ਕਰ ਦਿੱਤੇ?
ਬਾਈ ਅੱਜ ਤੋਂ ਦਸ ਦਿਨ ਨੂੰ ਹਜੇ ਤੇ ਦਿਨ ਪੂਰੇ ਹੁੰਦੇ ਆ, ਤੈਨੂੰ ਪਤਾ ਉਦੋਂ ਨੂੰ ਗਾਹਕੀ ਕੀ ਹੋਣੀ ਆ।
ਦਸਾਂ ਦਿਨਾਂ ਨੂੰ। ਹਾਂ
ਵਹਿੜ ਉਦੋਂ ਪਚਾਸੀ ਦੀ, ਪਰ ਅੱਜ ਭਾਅ 'ਚ ਮਿਲੀ ਆ, ਭਾਅ 'ਚ ਦੇਣੀ ਅਠਾਹਠ ਹਜ਼ਾਰ ਦੀ ਵਹਿੜ ਦੇਣੀ।
ਲਓ ਜੀ, ਦੋ ਘੱਟ ਸੱਤਰ ਦੀ ਅਠਾਹਠ ਹਜ਼ਾਰ ਦੀ ਦੇ ਦੇਣੀ ਆ। ਦਸਾਂ ਬਾਰਾਂ ਦਿਨਾਂ ਦੀ ਇਹ ਵੀਰ ਕਹਿੰਦਾ ਕੱਚੀ ਆ, ਦਸਾਂ ਬਾਰਾਂ ਦਿਨਾਂ ਨੂੰ ਜਿੱਦਣ ਇਹਨੇ ਤਿਆਰ ਹੋਣਾ, ਤੁਹਾਨੂੰ ਵੀ ਪਤਾ ਇਦੂ ਪਹਿਲਾਂ ਗਾਹਕੀ ਦਸ ਹਜ਼ਾਰ ਮੰਦੀ ਸੀ, ਹੁਣ ਦਸ ਹਜ਼ਾਰ ਪਸ਼ੂ ਰੇ ਐਵਰੇਜ 'ਚ ਆ ਗਿਆ, ਇਦੂ ਦਸ ਹਜ਼ਾਰ ਵੱਧ ਜਾਣਾ ਹੋਰ ਜਿੱਦਣ ਜਮਾ ਬੀਜ ਵਜਾਈ ਦਾ ਸਾਰਾ ਕੰਮ ਨਿਬੜ ਗਿਆ ਨਾ।
ਪਰ ਜਿਹੜਾ ਇੱਥੇ ਆ ਗਿਆ, ਪਹਿਲੀਆਂ ਤਿੰਨੇ ਗਾਂਆਂ ਜਿਹੜੀ ਚੀਜ਼ ਵੀਡੀਓ 'ਚ ਹੋਈ ਇੱਥੇ ਆ ਕੇ ਦੂਣੀ ਨਿਕਲਣੀ ਆ।
ਹਾਂ ਹਾਂ ਰਾਜੀਆਂ ਫੁੱਲ, ਕੋਕਾ ਪੀਸ ਆ ਜਮਾ, ਦੋ ਘੱਟ ਸੱਤਰ ਦੀ ਅਠਾਹਠ ਦੀ ਤਿਆਰ ਹੋਈ ਪਚਾਸੀ ਦੀ, ਇਹ ਵੀ ਇਹ 'ਚ ਕੋਈ ਸ਼ੱਕ ਨਹੀਂ।
ਸਾਫ ਬਾਲੀਆਂ ਵਹਿੜਾਂ ਤਿੰਨੇ, ਇਹ
ਮੈਨੂੰ ਤਾਂ ਆਹ ਬਹੁਤ ਚੰਗੀ ਲੱਗੀ ਯਾਰ, ਜਿਹਨੇ ਦੁੱਧ ਪੀਣ ਨੂੰ ਲੈਣੀ ਆ, ਮੱਝ ਵਰਗਾ ਦੁੱਧ ਹੋਊ, ਲੇਟ ਵਰਗਾ, ਘਰੇ ਦੁੱਧ ਪੀਣ ਨੂੰ ਵੀ ਖੁੱਲਾ ਰਹੂ, ਮੁੱਲ ਵੀ ਜਾਇਜ਼ ਹੀ ਆ, ਤਰੇਹਠ ਤਿਆਰ ਪਝੱਤਰ ਦੀ ਆ, ਨਾਲੇ ਘਰੇ ਵੀ ਨਜ਼ਾਰੇ ਦੇ ਦੂ ਦੁੱਧ ਪੀਣ ਨੂੰ ਤੇ ਡੈਰੀ 'ਚ ਵੀ ਖੁੱਲਾ ਦੁੱਧ ਪਿਓ, ਬਾਈ ਤੇਈ ਕਿਲੋ ਦੁੱਧ ਬਹੁਤ ਹੁੰਦਾ, ਇਹਨੇ ਵੀਹ ਕਿਲੋ ਪਿਆ ਦੇਣਾ ਹੈ। ਇਹ ਵੀ ਕੋਕਾ ਪੀਸ। ਤਿੰਨ ਨੰਬਰ ਤੇ ਆ ਜਾ।
ਚੀਜ਼ ਹੀ ਇਹ ਆ। ਆ ਚੱਕ ਸਿਰ ਤਾਂ ਰੱਸਾ ਆ
ਦਿਨ ਕਿੰਨੇ ਲੈ ਜੂ? ਲਓ ਜੀ, ਸੀਲ ਸਾਊ, ਠੰਡੀਆਂ ਮਿੱਠੀਆਂ ਫੁੱਲ।
ਤੇ ਪਲੂਣ ਵੱਛੀਆਂ ਯਾਰ, ਕਦੇ ਧਰੀਆਂ ਪਾਈਆਂ ਇਹੋ ਜਿਹੀਆਂ।
ਹੂੰ
ਲੈ
ਸਹੀ ਗੱਲ ਆ, ਪਹਿਲਾਂ ਕਿੱਥੇ ਐਂ ਖੜਦੀ ਹੁੰਦੀ, ਲੱਤ ਮਾਰਦੀ ਜੋੜ ਕੇ, ਪੂਰੀ ਸੀਲ।
ਲੈ ਥਣ ਵੇਖ ਕਿਵੇਂ ਲੱਗਾ ਵੱਛੀ ਨੂੰ।
ਹਾਂ ਮੋਟਾ ਮੋਟਾ ਥਾਣ ਆ, ਇਹ ਵੀ ਹਫਤੇ ਤੋਂ ਦਸ ਦਿਨ ਲੈ ਜੂ।
ਹਾਂਜੀ, ਇਹ ਚਾਰ ਦੰਦ ਹੀ ਹੈ ਜੀ।
ਚੌਗੀ ਇਹ ਆ, ਠੀਕ ਆ, ਕਾਹਨੂੰ ਧੱਕਾ ਕਰਨਾ।
ਰੱਸਾ
ਹਾਂ ਸਹੀ ਆ, ਸਾਈਡਾਂ ਵਾਲੇ ਦੋ ਦੋ ਦੰਦ ਦੁੱਧ ਦੰਦ ਆ, ਹੁਣ ਤੁਹਾਨੂੰ ਦੇਸ ਹੀ ਗਏ ਹੋਣੇ, ਸਾਰੀ ਬੂਥੀ ਦੇਖ ਗਈ ਸੀ। ਰਾਜੀ ਇਹ ਵੀ ਪੂਰੀ ਆ, ਮਰਾਸੀਆਂ ਦੇ ਢੋਲ ਵਰਗੀ ਆ, ਚਾਰ ਚਫੇਰੋਂ ਇੱਕੋ ਜੀ ਪਈ ਆ।
ਯਾਰ ਚੀਜ਼ਾਂ ਹੀ ਆ ਤੈਨੂੰ ਕਹਾਂ ਬਈ ਇਹਦਾ ਤਿੰਨੇ ਦਾ
ਹਾਂ, ਇਹਦਾ ਦੁੱਧ ਤਾਂ ਚਲੋ ਕਰਮ ਵਾਲੀਆਂ ਨੇ ਦੇਣਾ ਹੀ ਦੇਣਾ, ਘਰੇ ਵੀ ਖੜੀਆਂ ਸੋਹਣੀਆਂ ਲੱਗਣਗੀਆਂ, ਆਂਢੀ ਗੁਆਂਢੀ ਵੀ ਕੋਈ ਭੈਣ ਭਰਾ ਜਦੋਂ ਘਰੇ ਆਇਆ ਕਰੂ ਪਸ਼ੂਆਂ ਲਈ ਨਿਗਾਹ ਮਾਰੂ, ਅਗਲਾ ਕਹੂ ਯਾਰ ਬਲਾ ਚੰਗੇ ਜਾਨਵਰ ਕਿੱਧਰੋਂ ਲਿਆਏ ਆ, ਕਿਉਂਕਿ ਨਵਾਂ ਹਾਣ ਹੈ। ਇੱਕ ਹੁੰਦਾ ਵੱਡੇ ਸੂਇਆਂ ਵਾਲੇ ਪਸ਼ੂ ਰੁੱਖਿਆ ਜਾਂ ਪਿੰਡਾ ਹੋ ਜਾਂਦਾ ਇਹਨਾਂ ਪਸ਼ੂਆਂ ਦਾ, ਇਹ ਤਾਂ ਚਮਕ ਦਮਕ ਵਾਲੀਆਂ ਵੱਛੀਆਂ, ਨਵਾਂ ਹਾਣ, ਝੋਲ ਝੂਲ ਬਹੁਤ ਹੈ।
ਪਿੱਛੋਂ ਵੀ ਲੇਵਾ ਵਿਖਾ ਲੈ। ਇਹਦਾ ਯਾਰ ਜਿੱਦਾਂ ਤਿਆਰ ਹੋਊਗਾ ਨਾ, ਦੋਵਾਂ ਦੇ ਹਜੇ ਦਸ ਦਸ ਬਾਰਾਂ ਬਾਰਾਂ ਦਿਨ ਪਏ ਆ, ਇਹ ਵਾਧੂ ਨਫੇ ਵਾਲੀਆਂ ਜੋੜਾ ਇਹ।
ਹਾਂ ਹਾਂ ਹਾਂ, ਇਹ ਗੱਲ ਸਹੀ ਆ। ਇਹ ਤਾਂ ਜਦੋਂ ਤਿਆਰ ਹੋ ਗਈਆਂ ਉਦੋਂ ਇਹਨਾਂ ਨੇ ਨਾਲ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਲਾ ਕੇ ਜਾਣਾ ਇਹਨਾਂ ਨੇ ਵੱਛੀਆਂ ਨੇ। ਤੇ ਜਿਹਨੇ ਘਰੇ ਲੈਣੀਆਂ ਦੁੱਧ ਪੀਣ ਨੂੰ ਜਾਂ ਡੇਅਰੀ ਦੁੱਧ ਪਾਉਣ ਨੂੰ, ਅੱਜ ਤੁਹਾਨੂੰ ਦਸਾਂ ਦਸਾਂ ਦਿਨਾਂ ਦੀਆਂ ਕੱਚੀਆਂ ਅੱਜ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਤੁਹਾਨੂੰ ਭਾਅ 'ਚ ਮਿਲ ਜਾਣਗੀਆਂ। ਕਿੰਨੇ ਦੀ ਬਾਈ?
ਮੁੱਲ ਨਹੀਂ ਕਰਨਾ ਬਈ, ਇਹ ਵੀ ਵੱਛੀ ਬਾਹਠ ਹਜ਼ਾਰ ਦੀ ਦੇ ਦੇਣੀ ਯਾਰ।
ਮੁੱਲ ਨਹੀਂ ਕਰਨਾ, ਇਹ ਵੀ ਵੱਛੀ ਬਾਹਠ ਹਜ਼ਾਰ ਦੀ ਦੇ ਦੇਣੀ। ਬਾਈ ਕਹਿੰਦਾ ਤਿਆਰ ਹੋਈ ਇਹ ਵੀ ਪਝੱਤਰ ਦੀ ਆ।
ਪਰ ਯਾਰ ਵੱਛੀ ਨਾ ਜਿਹਨੇ ਰੱਖਣੀ ਆ ਕਿਸੇ ਪਾਸੇ ਵੀ ਹੱਥ ਧਰਾ ਜਾਣੀ ਯਾਰ।
ਹਾਂ
ਲੈ
ਹਾਂ, ਸੀਲ ਸਾਊ ਵੀ ਫੁੱਲ ਹੈ, ਰਾਜੀ ਵੀ ਫੁੱਲ ਹੈ, ਹੈ ਵੀ ਪਹਿਲਣ।
ਆਏ ਨੀ ਪਹਿਲਾਂ ਨਾ ਏਡਾ ਏਡਾ ਥਣ ਲੈ, ਮੁੱਠ ਚ ਆਉਂਦਾ ਥਣ ਵੀ ਲੈ।
ਹਾਂ, ਪਹਿਲਣ ਦਾ ਚੁੰਡੀ ਵਾਲਾ ਥਣ ਹੁੰਦਾ, ਹੋਣੀ ਮੁੱਠ ਚ ਆਉਂਦਾ, ਹਜੇ ਨਾਲੇ ਕੋਈ ਥਣ ਨਹੀਂ ਖਿੱਚਣ ਲੱਗੇ ਇਹਦੇ। ਤੇ ਜਿੱਦਣ ਸੂ ਪੈਂਦੀ ਆ ਤੜਕੇ ਹੱਥ ਨੇ ਦੋਵੇਂ ਟਾਈਮ ਇਹਦੀ ਚਵਾਈ ਹੋਣ ਲੱਗ ਪੈਂਦੀ ਆ। ਚਵਾਈ ਤੋਂ ਬਾਅਦ ਤੁਹਾਨੂੰ ਵੀ ਪਤਾ ਥਣ ਵੱਧ ਜਾਂਦਾ ਹੁੰਦਾ ਜਦੋਂ ਖਿੱਚਦੇ ਆਪਾਂ ਸੁਬਾਹ ਸ਼ਾਮ ਚੋਣਾ ਹੁੰਦਾ। ਇਹ ਤਾਂ ਪਹਿਲਾਂ ਹੀ ਬਿਨਾਂ ਚਵਾਈ ਤੋਂ ਹੀ ਹੱਥ ਦੀ ਚਵਾਈ ਵਾਲਾ। ਇੱਥੇ ਆ ਚਾਰ ਨੰਬਰ ਤੇ।
ਇਹ ਬਈ ਚਾਰ ਨੰਬਰ ਤੇ ਪੰਜ ਨੰਬਰ ਰਾਤ ਸੂਣਾ ਏ, ਜੇਰਾਂ ਦੀ ਦੋਵਾਂ ਦੀ ਵੀਡੀਓ ਬਣਾਈ ਆ, ਗਾਰੰਟੀ ਹੋਊਗੀ।
ਠੀਕ ਹੈ।
ਠੀਕ ਆ। ਇਹ ਸੂਈ ਹੈਗੀ ਆ ਜਾਣੀ ਰਾਤ ਬਾਰਾਂ ਵਜੇ ਦੀ, ਜੇਰ ਚਾਰ ਵਜੇ ਪਈ ਆ।
ਕਿੰਨਾ ਕੁ ਦੁੱਧ ਪੈ ਜੂ?
ਇਹ ਦੁੱਧ ਸੋਲਾਂ ਲੀਟਰ ਦੀ ਗਾਰੰਟੀ ਤੇ ਆਈ ਆ, ਚੌਦਾਂ ਪੰਦਰਾਂ ਕਿਲੋ ਦੀ ਗਾਰੰਟੀ ਮੈਂ ਦੇ ਦੂੰਗਾ ਆਪ।
ਕਿੰਨੇ ਦੀ?
ਮੁੱਲ ਨਹੀਂ ਕਰਨਾ, ਪੰਜਾਹ ਹਜ਼ਾਰ ਦੀ ਰੇਟ ਦੇ ਦੇਣੀ।
ਲਓ ਜੀ, ਰਾਤ ਸੂਈ ਆ, ਬਾਰਾਂ ਵਜੇ ਚਾਰ ਵਜੇ ਜੇਰ ਪੈ ਗਈ,
ਹਾਂਜੀ।
ਸੋਲਾਂ ਸਤਾਰਾਂ ਲੀਟਰ ਦੀ ਗਾਰੰਟੀ ਤੇ ਆਈ ਆ। ਬਾਈ ਕਹਿੰਦਾ ਚੌਦਾਂ ਪੰਦਰਾਂ ਦੀ ਤੇ ਮੈਂ ਹੀ ਦੇ ਦੂੰ। ਬਾਈ ਕਹਿੰਦਾ ਦੋ ਕਿਲੋ ਘੱਟ ਦੀ ਗਾਰੰਟੀ ਮੈਂ ਦੇ ਦੂੰ, ਚੌਦਾਂ ਪੰਦਰਾਂ ਦੀ, ਪੰਜਾਹ ਹਜ਼ਾਰ ਦੀ ਦੇ ਦੇਣੀ ਆ। ਲੇਵਾ ਭਾਂਡਾ ਸੋਹਣਾ, ਵੱਡਾ ਹਵਾਨਾ, ਥਣ ਇਹਦੇ ਵੀ ਚਾਰ ਹੀ ਵਾਧੂ, ਕੋਈ ਫੋੜ ਛਾਂਗ ਹੈ ਨਹੀਂ। ਜੋੜਾ ਤਾਜ਼ੀਆਂ ਸੂਈਆਂ ਦਾ, ਜੇ ਕਿਸੇ ਨੂੰ ਹੈਗਾ ਕਿਸੇ ਤਾਂ ਸੂਈ ਸਵਾਈ ਲਈ ਜਾਣੀ ਆ।
ਥਣ ਲੇਵਾ ਬਹੁਤ ਸਾਫ਼ ਆ ਵੈੜ ਦਾ।
ਤੇ ਚਾਰ ਨੰਬਰ ਤੇ ਪੰਜ ਨੰਬਰ ਦੋਵੇਂ ਸੂਈਆਂ ਸਵਾਈਆਂ, ਭਾਵੇਂ ਜਾਂਦੇ ਕਢਾਈ ਧਰ ਲਿਓ, ਬੌਲਾ ਖਾਇਓ ਚਾਰ ਦਿਨ ਰਾਜਮਾਂ, ਉਦੋਂ ਬਾਅਦ ਦੁੱਧ ਬਣ ਜਾਣਾ, ਫਿਰ ਆਪਦਾ ਖੋਆ ਖਾਇਓ, ਕੜਾਈ ਫੇਰ ਉਵੇਂ ਧਰੀ ਰੱਖਿਓ ਭਾਵਾਂ। ਤੇ ਸਿਆਲੋ ਸਿਆਲ ਦੁੱਧ ਪੀਣ ਨੂੰ ਵੀ ਖੁੱਲਾ ਰਹੂ ਤੇ ਖੋਆ ਖੂਆ ਵੀ ਜਿਹਨੇ ਖਾਣਾ ਹੋਵੇ ਰਾਜਮਾਂ ਉਹ ਵੀ ਵਾਧੂ ਰਹੂਗਾ। ਤੇ ਜੇ ਕਿਸੇ ਨੇ ਡੈਰੀ ਦੁੱਧ ਪਾਉਣ ਨੂੰ ਲੈਣੀ ਆ, ਚੌਦਾਂ ਪੰਦਰਾਂ ਕਿਲੋ ਦੀ ਗਾਰੰਟੀ, ਬਾਈ ਕਹਿੰਦਾ ਖੁੱਲਾ ਦੁੱਧ ਦੇਊ, ਮੁੱਲ ਵੀ ਜਾਇਜ਼ ਹੀ ਆ ਪੰਜਾਹ ਹਜ਼ਾਰ, ਸੂਈ ਸਵਾਈ ਆ।
ਉਹ ਦੁੱਧ ਤਾਂ ਬਈ ਪਹਿਲਣ ਨੇ ਦਿੱਤਾ ਸੋਲਾਂ ਸਤਾਰਾਂ ਲੀਟਰ, ਐਤਕੀ ਚੌਦਾਂ ਪੰਦਰਾਂ ਤਾਂ ਕਹਿੰਦੇ ਆ ਵੀ ਘੱਟ ਦੱਸੋ।
ਹਾਂ, ਵੱਧ ਦੇਵੇ।
ਦੁੱਧ ਤਾਂ ਵੈੜ ਸਤਾਰਾਂ ਅਠਾਰਾਂ ਲੀਟਰ ਹੀ ਕੱਢ ਸਕਦੀ, ਥਣ ਲੇਵਾ ਬਾਹਲਾ ਸਾਫ਼ ਆ ਵੈੜ ਦਾ।
ਹਾਂ, ਉਹਦਾ ਦਸੀ ਦਿਖੀ ਜਾਂਦਾ ਹਵਾਨਾ।
ਲੈ।
ਨਹੀਂ ਨਹੀਂ ਸਹੀ ਹੈ ਕਰਦਾ ਤੇ ਲੇਵੇ ਭਾਂਡੇ ਦੀ ਸਾਫ ਸੁਥਰੀ ਆ। ਮੁੰਡੇ ਦਾ ਵਲਗਣਾ ਵਾਹਵਾ, ਪਹਿਲਾਂ ਝੋਨਾ ਵੱਢਦਾ ਰਿਹਾ, ਫਿਰ ਬਿਜਾਈ ਕਰਦਾ ਰਿਹਾ, ਹੁਣ ਬਾਈ ਕਹਿੰਦਾ ਕੰਮ ਧੰਦਾ ਨਿਬੜ ਗਿਆ, ਡੇਲੀ ਲਿਆਇਆ ਕਰੂ ਦਸ ਦਸ ਪਸ਼ੂ ਅੱਗੂ ਅੱਗੇ ਵਾਂਗੂ।
ਫੇਰ ਇਹ ਨਹੀਂ ਵੇਂਦਾ ਅੱਗਾ ਪਿੱਛਾ, ਅੱਠ ਅੱਠ ਦਸ ਦਸ ਵਹਿੜਾਂ ਲਿਆਉਂਦਾ ਡਰ ਕੇ।
ਯਾਰ ਕਿ ਆਪਣੇ ਘਰੇ ਤੂੰ ਕਿੰਨਾ ਟਾਈਮ ਹੋ ਗਿਆ ਆਉਂਦੇ ਨੂੰ, ਆਪਣੇ ਲੇਵੇ ਦੀ ਟੇਢੀ ਗਾਂ ਆ ਉਹ, ਭਲਾ ਲਿੱਸੀ ਹੋਵੇ, ਭਲਾ ਪੰਜਾਹ ਵਾਲੀ ਹੋਵੇ, ਭਲਾ ਸੱਠ ਵਾਲੀ, ਭਲਾ ਤੀਹ ਵਾਲੀ ਹੋਵੇ, ਲੇਵਾ ਸਾਫ ਹੋਊ ਗਾਂ ਦਾ।
ਹੂੰ ਹਾਂ ਹੂੰ ਪਰ ਲੇਵਾ ਸਾਫ ਹੋਊਗਾ। ਸਹੀ ਗੱਲ ਆ ਤੇਰੀ। ਉਹ ਤੇ ਆ ਖੋਲ ਪਰਲੀ ਘਾਣੇ ਨਾਣੇ, ਦੱਸ ਉਹਦੇ ਬਾਰੇ,
ਖੋਲ ਲਾ ਪਹਿਲੀ ਪਹਿਲੀ ਖੋਲ ਲਾ। ਉਹ ਪਲੂਣ ਵਹਿੜਾ ਬਈ, ਚਾਰ ਦੰਦ ਆ ਮੂੰਹ ਤੋਂ।
ਉਹ ਕਿੰਨਾ ਕੁ ਪਿਆ ਜੂ?
ਉਹ ਬਈ ਰਾਤ ਸੂਈ, ਐਵੇਂ ਝੂਠ ਮਾਰੀ ਜਾ ਕੇ ਬਈ ਤੜਕੇ ਤਿੰਨ ਤਿੰਨ ਸਾਢੇ ਤਿੰਨ ਤਿੰਨ ਕਿਲੋ ਕੱਢਿਆ, ਐਵੇਂ ਖਾਲੀ ਖੂਲੀ ਨਹੀਂ ਕੀਤੀਆਂ, ਐਵੇਂ ਪੰਜ ਪੰਜ ਛੇ ਛੇ ਅਸੀਂ ਨਹੀਂ ਕਹਿੰਦੇ, ਜਿੰਨਾ ਕਿ ਚੋਇਆ ਉਨਾ ਕੁ ਦੱਸਤਾ ਬਈ।
ਹਾਂ ਲਓ ਜੀ, ਬਾਈ ਕਹਿੰਦਾ ਰਾਤ ਹੀ ਸੂਈਆਂ ਦੋਵੇਂ, ਸਾਢੇ ਤਿੰਨ ਤਿੰਨ ਕਿਲੋ ਤਿੰਨ ਤਿੰਨ ਕਿਲੋ ਹਵਾਨਿਆਂ ਜੋ ਬੌਲਾ ਕੱਢਿਆ, ਖਾਲੀ ਨਹੀਂ ਕੀਤੀਆਂ ਕਿਉਂਕਿ ਪਹਿਲੀ ਚਵਾਈ ਕੀਤੀ ਕਰਕੇ। ਬਾਈ ਦੋਵਾਂ ਦੇ ਮਗਰੀ ਭੱਬੂ ਬਛੜੇ।
ਦੋਵਾਂ ਮਗਰ ਹੀ ਵੱਛੇ ਆ ਬਈ, ਤੇ ਇੱਥੇ ਆ ਕੇ ਐਨ ਬੋਲਾ ਬੂਲਾ ਬਣਾ ਕੇ ਟਕਾ ਕੇ ਵੇਖ ਕੇ ਫੇਰ ਲੈ ਜਾਣ ਭਲਾ ਕੋਈ।
ਹਾਂ ਬਾਈ ਕਹਿੰਦਾ ਬੌਲਾ ਬੂਲਾ ਚੋ ਕੇ ਬਣਾਉਣਾ ਤਾਂ ਕੜਾਈ ਧਰ ਲਿਓ। ਬਾਈ ਕਹਿੰਦਾ ਚੁੱਲ੍ਹਾ ਤੁਹਾਨੂੰ ਦੇ ਦੂੰ ਗੈਸ ਮੈਂ, ਤੇ ਆਪਦੀ ਬੌਲੀ ਬਣਾ ਲਿਓ। ਆਈ ਨਹੀਂ ਕਿ ਵੱਧ ਟਾਈਮ ਦੀਆਂ ਸੂਈਆਂ, ਬੌਲਾ ਬਣੂਗਾ ਜਦੋਂ ਦੁੱਧ ਤੱਤਾ ਧਰਿਆ, ਦੁੱਧ ਪਾਟੂਗਾ। ਤੇ ਜਿਹੜਾ ਦੁੱਧ ਬਣਿਆ ਹੁੰਦਾ ਉਹ ਪਾਟਦਾ ਨਹੀਂ ਹੁੰਦਾ, ਤੇ ਜਿਹੜਾ ਵੱਛੀ ਤਾਜੀ ਸੂਈ ਹੋਵੇ ਉਹਦਾ ਹੀ ਦੁੱਧ ਪਾਟਦਾ ਕਿਉਂਕਿ ਬੌਲਾ ਬਣਦਾ।
ਲੈ ਘੁਮਾ ਦੇ ਵਹਿੜ, ਰੰਗ ਬਾਜ ਆ ਯਾਰ।
ਪ੍ਰਿੰਟ ਵਾਲੀ ਕਿੰਨੇ ਦੀ ਇਹ?
ਇਹ ਦੇ ਦਾਂਗੇ ਦੋ ਘੱਟ ਚਾਲੀ ਹਜ਼ਾਰ ਦੀ, ਯੈਸ ਨੋ।
ਅਠੱਤੀ ਦੀ, ਮੁੱਲ ਬਿਆਲੀ ਆ।
ਹਾਂ, ਮੁੱਲ ਬਿਆਲੀ ਆ।
ਲਓ ਜੀ, ਦੋ ਘੱਟ ਚਾਲੀ ਦੀ ਲੈ ਚੱਲ ਮਿੱਤਰਾ, ਅਠੱਤੀ ਹਜ਼ਾਰ ਦੀ ਤੋਕੜਾਂ ਵਾਲਾ ਭਾ।
ਉਹ ਬਾਈ ਇਹ ਜਿਵੇਂ ਜਿਹੜੇ ਭਾਅ ਲਿਆ ਮਾਲ, ਆਪਾਂ ਦੋ ਚਾਰ ਹਜ਼ਾਰ ਬਾਈ ਨਫਾ ਲੈਣਾ ਹੁੰਦਾ ਨਾ, ਐਵੇਂ ਕਹੀ ਅੱਗੇ ਹਜ਼ਾਰ ਨਾ ਦਿੰਦੇ ਨਾ ਪੰਦਰਾਂ ਸੌ ਨਾ, ਬਾਈ ਕੋਈ ਨਹੀਂ ਦਿੰਦਾ, ਠੀਕ ਹੈ ਨਾ।
ਹੂੰ ਹਾਂ ਹਾਂ
ਦੋ ਚਾਰ ਹਜ਼ਾਰ ਨੂੰ ਹਰੇਕ ਫਿਰਦਾ, ਜੇ ਭਾਅ ਮਿਲੀ ਆ ਉਸ ਹਿਸਾਬ ਨਾਲ ਆਪਣਾ ਮੁੱਲ ਹੁੰਦਾ।
ਸਹੀ ਆ। ਗੁਰਦਿੱਤ ਕਹਿੰਦਾ ਐਵੇਂ ਝੂਠ ਮਾਰੀ ਜਾਈਏ, ਆਪਾਂ ਨਹੀਂ ਹਜ਼ਾਰ ਨਫਾ ਲੈਂਦੇ, ਆਪਾਂ ਨਹੀਂ ਪੰਦਰਾਂ ਸੌ ਲੈਂਦੇ, ਆਪਾਂ ਦੋ ਹਜ਼ਾਰ ਵੀ ਲੈ ਲਈਦਾ, ਚਾਰ ਹਜ਼ਾਰ ਵੀ ਲੈ ਲਈਦਾ। ਦੋ ਚਾਰ ਹਜ਼ਾਰ ਲੈਣਾ ਹੁੰਦਾ ਤੇ ਜਿਵੇਂ ਪਸ਼ੂ ਭਾਅ ਚ ਆਇਆ ਉਵੇਂ ਹੀ ਦੇ ਦੇਣਾ। ਆਹ ਸਸਤੀ ਆਈ ਆ, ਇਹਦਾ ਸਸਤੀਆਂ ਵਾਲਾ ਮੁੱਲ ਆ। ਚਵਾਈ ਦੀ ਇਹ ਵੀ ਇੱਕ ਨੰਬਰ ਆ, ਜਿਵੇਂ ਮੋਘੇ 'ਚ ਪਾਣੀ ਆਉਂਦਾ ਹੁੰਦਾ ਨਾ ਕੱਸੀ ਦਾ, ਐਂ ਚਵਾਈ ਆ ਮੋਟੀ ਮੋਟੀ ਗਰਨ ਗਰਨ। ਖੜਕਾ ਹੀ ਸੁਣ ਗਿਆ ਹੋਣਾ ਤੁਹਾਨੂੰ। ਸਿਆਣੇ ਕਹਿੰਦੇ ਪਿੰਡ ਦਾ ਤਾਂ ਗੀਰਿਆਂ ਤੋਂ ਹੀ ਪਤਾ ਲੱਗ ਜਾਂਦਾ, ਤੇ ਪਸ਼ੂ ਦੀ ਚਵਾਈ ਦਾ ਤਾਂ ਖੜਕੇ ਤੋਂ ਹੀ ਤੁਹਾਨੂੰ ਪਤਾ ਲੱਗ ਗਿਆ। ਉਹ ਆਉਂਦੀ ਹੈ ਨਾ ਮੋਘੇ ਵਾਂਗੂ। ਦੋ ਘੱਟ ਚਾਲੀ ਦੀ, ਅਠੱਤੀ ਦੀ, ਮੁੱਲ ਬਿਆਲੀ।
ਚੁਆਈ ਤੋਂ ਨਹੀਂ ਸਾਡੇ ਘਰੋਂ ਮੁੜਦਾ ਕੋਈ।
ਬਾਈ ਕਹਿੰਦਾ ਪਸ਼ੂ ਪਸੰਦ ਕਰਕੇ ਅਗਲਾ ਆ ਜੇ ਸਹੀ, ਤੇ ਜਦੋਂ ਪਾਸ ਕਰਨ ਲੱਗਾ, ਚੋਣ ਲੱਗਾ, ਚਵਾਈ ਵਾਲੇ ਪਾਸੇ ਨਾ ਪਿੱਛੇ ਮੁੜੂਗਾ ਕਿ ਚਵਾਈ ਇੱਥੇ ਗਲਤ ਨਿਕਲ ਜੂਗੀ। ਪਹਿਲਾਂ ਬਾਈ ਕਹਿੰਦਾ ਟਣਕਾ ਕੇ ਲਈਦਾ ਪਸ਼ੂ। ਇੱਧਰ ਤਾਂ ਤਿੰਨ ਝੋਟੀ ਦੀਆਂ, ਇਹਨਾਂ ਦਾ ਬਾਰੇ ਤਾਂ ਕੋਈ ਕਹਿਣ ਦੀ ਲੋੜ ਹੀ ਨਹੀਂ, ਕੋਕਾ ਪੀਸ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।